ਇੱਥੋਂ ਰੇਲ ਗੱਡੀ ਖੜ ਕੇ ਮੁੜ ਕੇ ਇਸ ਦਾ ਇੰਜਣ ਮੁੜਿਆ ਕਰਦਾ ਸੀ, ਮੁੜ ਕੇ ਫਿਰ ਵਾਪਸੀ ਕਰਿਆ ਕਰਦਾ ਸੀ। ਇਹ ਆਖਰੀ ਟਰੈਕ ਪੁਆਇੰਟ ਹੈ, ਇਸ ਤੋਂ ਅੱਗੇ ਟਰੈਕ ਜਿਹੜਾ ਇਹਦਾ ਖਤਮ ਹੋ ਜਾਂਦਾ ਹੈ। ਇਹ ਉਹ ਰੇਲਵੇ ਸਟੇਸ਼ਨ ਆ ਕਿ ਜਿੱਥੇ ਕਦੇ ਮੋਢੇ 'ਚ ਮੋਢੇ ਵੱਜਿਆ ਕਰਦੇ ਸਨ, ਰੌਣਕਾਂ ਭਾਰੀ ਲੱਗਦੀਆਂ ਸਨ।
1984 ਸੰਨ ਤੱਕ ਇੱਥੇ ਮਾਰੋ ਮਾਲ ਕੰਮ ਚੱਲਦਾ ਰਿਹਾ, ਪਰ ਗੋਪਾਲ ਪੇਪਰ ਮਿਲ ਜਗਾਧਰੀ ਦੀ ਖੜ ਜਾਂਦੀ ਸੀ, ਯੂਪੀ ਦੇ ਵਿੱਚ ਬਗੜ ਜਾਂਦੀ ਸੀ, ਆਦਮਪੁਰ ਹਵਾਈ ਅੱਡੇ ਦੇ ਵਿੱਚ ਜਿੰਨਾ ਪੱਥਰ ਹੈ।
ਆਜ਼ਾਦੀ ਤੋਂ ਪਹਿਲਾਂ ਇਸ ਰੇਲਵੇ ਸਟੇਸ਼ਨ ਦੇ ਰੰਗ ਕੁਝ ਹੋਰ ਸੀ ਤੇ ਆਜ਼ਾਦੀ ਤੋਂ ਬਾਅਦ ਇਹਦੇ ਰੰਗ ਜਿਹੜੇ ਆ ਉਹ ਉਤਰਨੇ ਸ਼ੁਰੂ ਹੋ ਗਏ।
ਸਟੇਸ਼ਨ ਨੂੰ ਅੰਗਰੇਜ਼ਾਂ ਨੇ ਕਾਇਮ ਕੀਤਾ, ਜਦ ਕਿ ਸਾਡੀ ਸਰਕਾਰ ਨੇ ਇਹਦੇ ਬਾਰੇ ਧਿਆਨ ਹੀ ਨਹੀਂ ਦਿੱਤਾ। MLA MP ਆਏ, ਵੋਟਾਂ ਲੈ ਕੇ ਚਲੇ ਗਏ, ਕਿਸੇ ਨੇ ਇੱਧਰ ਨੂੰ ਕੋਈ ਖਿਆਲ ਨਹੀਂ ਕੀਤਾ। ਹੁਣ ਰੇਲਵੇ ਸਟੇਸ਼ਨ ਬਰਬਾਦ ਹੋ ਰਿਹਾ ਹੈ, ਇੱਥੇ ਕੋਈ ਨਾ ਜਨਤਾ ਹੈ, ਨਾ ਕੋਈ ਮੁਲਾਜ਼ਮ ਹੈ, ਨਾ ਕੋਈ ਆ ਰਿਹਾ ਹੈ।
ਇਹ ਉਜੜੇ ਹੋਏ ਟਰੈਕ ਆਪਣੀ ਬਦਹਾਲੀ ਦੀ ਕਹਾਣੀ ਦੱਸ ਰਹੇ ਨੇ। ਅੰਗਰੇਜ਼ਾਂ ਨੇ ਤਾਂ ਇਸ ਨੂੰ ਆਬਾਦ ਕਰਨ ਦੀ ਕੋਈ ਕਸਰ ਨਹੀਂ ਛੱਡੀ, ਪਰ ਸਾਡੇ ਵਾਲਿਆਂ ਨੇ ਇਸ ਨੂੰ ਆਬਾਦ ਕਰਨ ਦੀ ਸ਼ਾਇਦ ਕੋਈ ਵੀ ਕੋਸ਼ਿਸ਼ ਨਹੀਂ ਕੀਤੀ। ਇਸ ਰੇਲਵੇ ਸਟੇਸ਼ਨ ਤੇ ਕੁਝ ਲੋਕ ਝੁੱਗੀਆਂ ਬਣਾ ਕੇ ਰਹਿ ਰਹੇ ਨੇ ਤੇ ਇਹ ਜਿੱਥੇ ਕਦੇ ਆਣ ਕੇ ਯਾਤਰੀ ਬੈਠਿਆ ਕਰਦੇ ਸੀ, ਉੱਥੇ ਅਗਲਿਆਂ ਨੇ ਆਪਣਾ ਬਾਲਣ, ਆਪਣੀਆਂ ਜੁੱਲੀਆਂ ਸੁੱਟੀਆਂ ਹੋਈਆਂ ਨੇ। ਤੁਸੀਂ ਇਸ ਦੀ ਬੇਰੌਣਕੀ ਦੇਖ ਸਕਦੇ ਹੋ, ਸਰਕਾਰਾਂ ਦੀ ਬੇਰੁਖੀ ਦੇਖ ਸਕਦੇ ਹੋ, ਲਾਪਰਵਾਹੀਆਂ ਦੇਖ ਸਕਦੇ ਹੋ। ਗੱਡੀ ਚੱਲ ਕੇ ਖਲੋ ਗਈ ਏ, ਜਿਹਦੇ ਪਿੱਛੇ ਤੂੰ ਉਤਰੀ ਉਹਦੀ ਬਦਲੀ ਹੋ ਗਈ ਏ। ਅੱਜ ਪੰਜਾਬ ਦਾ ਇੱਕ ਐਸਾ ਰੇਲਵੇ ਸਟੇਸ਼ਨ ਤੁਹਾਨੂੰ ਦਿਖਾਵਾਂਗੇ ਕਿ ਕਿਸੇ ਸਮੇਂ ਉਸ ਰੇਲਵੇ ਸਟੇਸ਼ਨ ਦੇ ਉੱਪਰ ਤਾਂਤਾ ਲੱਗਾ ਹੁੰਦਾ ਸੀ, ਮੋਢੇ ਨਾਲ ਮੋਢਾ ਵੱਜਦਾ ਹੁੰਦਾ ਸੀ, ਉੱਥੇ ਵੱਡੇ ਵੱਡੇ ਵਪਾਰੀ ਉਤਰਿਆ ਕਰਦੇ ਸੀ, ਬਹੁਤ ਵੱਡਾ ਵਪਾਰ ਦਾ ਇਹ ਕੇਂਦਰ ਮੰਨਿਆ ਗਿਆ ਸੀ। ਔਰ ਇਸ ਪੰਜਾਬ ਦੇ ਆਖਰੀ ਪਿੰਡ ਨੂੰ, ਕਿਉਂਕਿ ਇਸ ਤੋਂ ਅੱਗੇ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈ, ਇਸ ਪਿੰਡ ਨੂੰ ਕਿਸੇ ਸਮੇਂ ਖੁਸ਼ਕ ਬੰਦਰਗਾਹ ਕਿਹਾ ਜਾਂਦਾ ਸੀ ਔਰ ਇਹ ਇੱਕ ਐਸਾ ਵਪਾਰ ਦਾ ਕੇਂਦਰ ਸੀ ਕਿ ਇਸ ਪਿੰਡ ਤੋਂ ਤਾਸ਼ਕੰਦ ਤੱਕ ਵਪਾਰ ਦੀਆਂ ਧੁੰਮਾਂ ਪਈਆਂ ਹੋਈਆਂ ਸਨ ਔਰ ਇਹ ਵਪਾਰ ਹੌਲੀ ਹੌਲੀ ਮੱਧਮ ਹੋ ਗਿਆ, ਹੌਲੀ ਹੌਲੀ ਖਤਮ ਹੋ ਗਿਆ। ਔਰ ਅਸੀਂ ਜਿਸ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ, ਇਸ ਰੇਲਵੇ ਸਟੇਸ਼ਨ ਦੀ ਖਾਸੀਅਤ ਇਹ ਹੈ ਕਿਉਂਕਿ ਇੱਕ ਤਾਂ ਇਹ ਪੰਜਾਬ ਦਾ ਆਖਰੀ ਪਿੰਡ ਹੈ, ਟਰੈਕ ਵੀ ਇੱਥੇ ਰੇਲਵੇ ਦਾ ਖਤਮ ਹੋ ਜਾਂਦਾ ਹੈ, ਇੱਥੋਂ ਟ੍ਰੇਨਾਂ ਵਾਪਸ ਮੁੜਿਆ ਕਰਦੀਆਂ ਸਨ, ਇੱਥੋਂ ਟ੍ਰੇਨ ਮੋੜ ਕੱਟਦੀ ਸੀ। ਤੁਸੀਂ ਸ਼ਾਇਦ ਕਦੇ ਵੀ ਨਹੀਂ ਸੁਣਿਆ ਹੋਣਾ ਕਿ ਟ੍ਰੇਨ ਮੋੜ ਕੱਟਦੀ ਹੈ। ਜੀ ਹਾਂ, ਪੰਜਾਬ ਦਾ ਇਹ ਐਸਾ ਇੱਕ ਰੇਲਵੇ ਸਟੇਸ਼ਨ ਕਿ ਜਿਹੜਾ 1947 ਤੋਂ ਪਹਿਲਾਂ ਤਾਂ ਜੋਬਨ ਹੰਡਾਉਂਦਾ ਸੀ, ਅੱਜ ਆਪਣੀ ਬਰਬਾਦੀ ਤੇ ਅੱਥਰੂ ਕੇਰ ਰਿਹਾ ਹੈ। ਔਰ ਇਸੇ ਹੀ ਸਟੇਸ਼ਨ ਤੋਂ ਗੱਡੀ ਕਦੇ ਮੁੜਿਆ ਕਰਦੀ ਸੀ, ਭਰ ਕੇ ਗੱਡੀ ਆਉਂਦੀ ਸੀ, ਭਰ ਕੇ ਗੱਡੀ ਜਾਂਦੀ ਸੀ। ਇਹ ਉਹ ਟਰੈਕ ਹੈ ਜਿਸ ਟਰੈਕ ਤੋਂ ਗੱਡੀ ਮੁੜਿਆ ਕਰਦੀ ਸੀ। ਦਿਖਾਵਾਂਗੇ ਤੁਹਾਨੂੰ ਇਸ ਸਟੇਸ਼ਨ ਦੀ ਸਾਰੀ ਕਹਾਣੀ। ਹਾਂ ਸੱਚ, ਇੱਕ ਗੱਲ ਹੋਰ ਆਪਣੇ ਦਰਸ਼ਕਾਂ ਨੂੰ ਅਸੀਂ ਦੱਸਣੀ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਰੇਲਵੇ ਦੇ ਕਿਸੇ ਵੀ ਟਰੈਕ ਦੇ ਉੱਪਰ ਚੱਲਣਾ ਨਹੀਂ ਚਾਹੀਦਾ, ਪਰ ਅਸੀਂ ਇਸ ਕਰਕੇ ਚੱਲ ਰਹੇ ਹਾਂ ਕਿਉਂਕਿ ਇਸ ਟਰੈਕ ਤੇ ਹੁਣ ਗੱਡੀਆਂ ਨਹੀਂ ਆਉਂਦੀਆਂ, ਹੁਣ ਰੇਲ ਗੱਡੀ ਆਉਣੀ ਬੰਦ ਹੋ ਗਈ ਹੈ। ਜੀ ਮੈਂ ਬੈਠਾ ਇਸ ਵੇਲੇ ਪੰਜਾਬ ਦੇ ਆਖਰੀ ਪਿੰਡ ਜੇਜੋਂ ਦੁਆਬਾ ਦੇ ਰੇਲਵੇ ਸਟੇਸ਼ਨ ਤੇ। ਇਹ ਉਹ ਰੇਲਵੇ ਸਟੇਸ਼ਨ ਹੈ ਕਿ ਜਿੱਥੇ ਵਪਾਰੀਆਂ ਦੀਆਂ ਰੌਣਕਾਂ ਲੱਗਿਆ ਕਰਦੀਆਂ ਸੀ। ਵਪਾਰੀ ਆਉਂਦੇ ਸੀ, ਆਪਣਾ ਸਮਾਨ ਲੈ ਕੇ ਆਉਂਦੇ ਸੀ, ਲੈ ਕੇ ਜਾਂਦੇ ਸੀ। ਇੱਕ ਵਪਾਰ ਦਾ ਵੱਡਾ ਕੇਂਦਰ ਸੀ ਜੇਜੋਂ ਦੁਆਬਾ। ਔਰ ਇਸ ਜੇਜੋਂ ਦੁਆਬਾ ਰੇਲਵੇ ਸਟੇਸ਼ਨ ਦੀ ਇੱਕ ਖਾਸੀਅਤ ਇਹ ਵੀ ਹੈ ਕਿ ਇੱਥੋਂ ਰੇਲ ਗੱਡੀ ਖੜ੍ਹ ਕੇ ਮੁੜ ਕੇ ਇਸ ਦਾ ਇੰਜਣ ਮੁੜਿਆ ਕਰਦਾ ਸੀ, ਮੁੜ ਕੇ ਫਿਰ ਵਾਪਸੀ ਕਰਿਆ ਕਰਦਾ ਸੀ, ਕਿਉਂਕਿ ਇਹ ਆਖਰੀ ਟਰੈਕ ਪੁਆਇੰਟ ਹੈ, ਇਸ ਤੋਂ ਅੱਗੇ ਟਰੈਕ ਜਿਹੜਾ ਇਹਦਾ ਖਤਮ ਹੋ ਜਾਂਦਾ ਹੈ। ਇਹ ਉਹ ਰੇਲਵੇ ਸਟੇਸ਼ਨ ਆ ਕਿ ਜਿੱਥੇ ਕਦੇ ਮੋਢੇ 'ਚ ਮੋਢੇ ਵੱਜਿਆ ਕਰਦੇ ਸਨ, ਰੌਣਕਾਂ ਭਾਰੀ ਲੱਗਦੀਆਂ ਸਨ, ਪਰ ਇਸ ਵੇਲੇ ਇਹ ਜਿੱਦਾਂ ਜਿੱਦਾਂ ਆਜ਼ਾਦੀ ਦੇ ਦਹਾਕੇ ਹੰਢਾ ਰਿਹਾ, ਸਾਲ ਹੰਢਾ ਰਿਹਾ, ਉਸੇ ਤਰ੍ਹਾਂ ਹੀ ਇਹ ਲਗਾਤਾਰ ਨਿੱਘਰਦਾ ਜਾ ਰਿਹਾ। ਆਜ਼ਾਦੀ ਤੋਂ ਪਹਿਲਾਂ ਇਸ ਰੇਲਵੇ ਸਟੇਸ਼ਨ ਦੇ ਰੰਗ ਕੁਝ ਹੋਰ ਸੀ ਤੇ ਆਜ਼ਾਦੀ ਤੋਂ ਬਾਅਦ ਇਹਦੇ ਰੰਗ ਜਿਹੜੇ ਆ ਉਹ ਉਤਰਨੇ ਸ਼ੁਰੂ ਹੋ ਗਏ, ਕਿਉਂਕਿ ਇਹ ਉਹ ਸਮਾਂ ਵੀ ਹੰਢਾ ਚੁੱਕਾ ਹੈ ਕਿ ਜਦੋਂ ਇੱਥੇ ਵਪਾਰ ਦੇ ਨਾਮ ਤੇ ਤਾਸ਼ਕੰਦ ਤੱਕ ਤੂਤੀ ਬੋਲਦੀ ਹੁੰਦੀ ਸੀ ਤੇ ਅੱਜ ਇੱਥੋਂ ਦੇ ਲੋਕ ਦੂਸਰੇ ਸ਼ਹਿਰਾਂ ਤੋਂ ਸਮਾਨ ਲੈਣ ਜਾਂਦੇ ਆ। ਹਾਲਾਤ ਇਹ ਹੋ ਗਏ ਨੇ, ਤਰੱਕੀ ਜਿੱਥੇ ਹੋਣੀ ਚਾਹੀਦੀ ਸੀ ਉੱਥੇ ਇਹਦੀ ਹਾਲਤ ਪਤਲੀ ਹੋ ਗਈ ਹੈ।
ਸਤਿ ਸ੍ਰੀ ਅਕਾਲ, ਮੈਂ Pawan Kumar, son of Ramji Das, railway station Jejon ਤੇ ਦੁਕਾਨਦਾਰ। ਇੱਕ ਅਰਜ਼ ਕਰ ਰਿਹਾ ਤੁਹਾਡੇ ਸਾਹਮਣੇ, ਇਹ ਜੇਜੋਂ ਦੇ ਵਿੱਚ ਸਭ ਤੋਂ ਵਪਾਰ ਕੇਂਦਰ ਬੜਾ ਸਟੇਸ਼ਨ ਰੇਲਵੇ ਜੇਜੋਂ ਸੀ, ਜਦ ਕਿ ਉਹਨਾਂ ਨੰਗਲ ਦੇ ਵਿੱਚ ਕੋਈ ਚੀਜ਼ ਨਹੀਂ ਸੀ। ਜੋ ਵੀ ਵਪਾਰ ਹੁੰਦਾ ਹਿਮਾਚਲ ਮੰਡੀ ਸਕੇਤ ਤੱਕ ਇੱਥੋਂ ਜਾਂਦਾ ਸੀ, ਊਂਟਾਂ ਤੇ, ਘੋੜਿਆਂ ਤੇ, ਖੱਚਰਾਂ ਤੇ, ਗੱਡੀਆਂ ਤੇ। ਭਰੀ ਹੋਈ ਆਬਾਦੀ ਨੂੰ ਦੇਖਦੇ ਹੋਏ ਸਾਰੇ ਲੋਕ ਦੇਖਦੇ ਸੀ ਜੇਜੋਂ 'ਚ ਪੇੜਿਆਂ ਦਾ ਕੰਮ ਬਹੁਤ ਸੋਹਣਾ ਚੱਲਦਾ। ਸਾਡੇ ਫਾਦਰ 1945 ਸੰਨ ਦੇ ਵਿੱਚ ਰੇਲਵੇ ਸਟੇਸ਼ਨ ਦੇ ਸਾਹਮਣੇ ਹਲਵਾਈ ਦੀ ਦੁਕਾਨ ਕਰਦੇ ਸੀ, ਜੋ ਹੁਣ ਵੀ ਮੌਜੂਦ ਹੈ। 1984 ਸੰਨ ਤੱਕ ਇੱਥੇ ਮਾਲੋ ਮਾਲ ਕੰਮ ਚੱਲਦਾ ਰਿਹਾ।
ਪਰ ਗੋਪਾਲ ਪੇਪਰ ਮਿਲ ਜਗਾਧਰੀ ਦੀ ਖੜ੍ਹ ਜਾਂਦੀ ਸੀ, ਯੂਪੀ ਦੇ ਵਿੱਚ ਬਗੜ ਜਾਂਦੀ ਸੀ। ਆਦਮਪੁਰ ਹਵਾਈ ਅੱਡੇ ਦੇ ਵਿੱਚ ਜਿੰਨਾ ਪੱਥਰ ਹੈ ਇੱਥੋਂ ਜੇਜੋਂ ਰੇਲਵੇ ਸਟੇਸ਼ਨ ਤੋਂ ਗਿਆ ਗਿਆ। ਉਹ ਤੋਂ ਬਾਅਦ ਹੌਲੀ ਹੌਲੀ ਕੰਮ ਘਟਦਾ ਘਟਦਾ ਘਟ ਗਿਆ। ਸਾਡੀ ਗੌਰਮੈਂਟ ਇਹਦੇ ਵੱਲ ਕੋਈ ਧਿਆਨ ਨਹੀਂ ਕੀਤਾ। MLA, MP ਆਏ, ਵੋਟਾਂ ਲੈ ਕੇ ਚਲੇ ਗਏ, ਕਿਸੇ ਨੇ ਇੱਧਰ ਨੂੰ ਕੋਈ ਖਿਆਲ ਨਹੀਂ ਕੀਤਾ। ਹੁਣ 4 ਸਾਲ ਤੋਂ ਕਰੋਨਾ ਦੇ ਦੌਰ ਦੇ ਵਿੱਚ ਰੇਲ ਗੱਡੀ ਬੰਦ ਹੈ, ਜਦ ਕਿ ਕਿਸੇ ਨੇ ਇੱਧਰ ਨੂੰ ਗੌਰ ਨਹੀਂ ਕੀਤਾ। ਹੁਣ ਰੇਲਵੇ ਸਟੇਸ਼ਨ ਬਰਬਾਦ ਹੋ ਰਿਹਾ ਹੈ। ਇੱਥੇ ਕੋਈ ਨਾ ਜਨਤਾ ਹੈ, ਨਾ ਕੋਈ ਮੁਲਾਜ਼ਮ ਹੈ, ਨਾ ਕੋਈ ਆ ਰਿਹਾ ਹੈ। ਇਹਨੂੰ ਕੋਈ ਸਾਡੀ ਸੁੱਧ ਨਹੀਂ ਲਈ ਗਈ ਹੈ। ਇਹ ਵਪਾਰ ਹੁੰਦੇ ਹੋਏ ਇਸ ਸਟੇਸ਼ਨ ਨੂੰ ਅੰਗਰੇਜ਼ਾਂ ਨੇ ਕਾਇਮ ਕੀਤਾ, ਜਦ ਕਿ ਸਾਡੀ ਸਰਕਾਰ ਨੇ ਇਹਦੇ ਬਾਰੇ ਧਿਆਨ ਹੀ ਨਹੀਂ ਦਿੱਤਾ। ਹੋਰ ਮੈਂ ਅੱਗੇ ਕਿਆ ਕਹਾਂ, ਜਿਹੜਾ ਦੇਖਣੇ ਵਾਲੀ ਗੱਲਬਾਤ ਹੈ। ਬਾਕੀ ਵਪਾਰ ਕੇਂਦਰ ਸ਼ੂਨਯ ਹੋ ਗਏ ਆ, ਲੋਕ ਇੱਥੋਂ ਉੱਜੜ ਉੱਜੜ ਕੇ ਬਾਹਰ ਜਾ ਰਹੇ ਆ, ਕੰਮ ਧੰਦਾ ਕੋਈ ਰਿਹਾ ਨਹੀਂ ਹੈਗਾ।
ਜੇਜੋਂ ਦੁਆਬਾ, ਇਹ ਉਹ ਰੇਲਵੇ ਸਟੇਸ਼ਨ ਕਿ ਜਿਸ ਨੇ ਰੌਣਕਾਂ ਵੀ ਮਾਣੀਆਂ ਨੇ ਤੇ ਅੱਜ ਇੱਥੇ ਕੋਈ ਟਾਵਾਂ ਟੱਲਾ ਕਿਤੇ ਕੋਈ ਆਪਣੇ ਕੰਮਕਾਰ ਨੂੰ, ਗੱਡੀ ਚੜ੍ਹਨ ਨੂੰ ਨਹੀਂ, ਕਿਉਂਕਿ ਗੱਡੀ ਇੱਥੇ ਆਉਣੀ ਹੁਣ ਲਗਭਗ ਬੰਦ ਹੋ ਗਈ ਹੈ। ਇਸ ਦੇ ਰੇਲਵੇ ਸਟੇਸ਼ਨ ਦੇ ਹਾਲਾਤ ਜਿਹੜੇ ਨੇ ਉਹ ਕਾਫੀ ਬਦ ਤੋਂ ਬਦਤਰ ਹੋ ਗਏ ਨੇ। ਸਰਕਾਰ ਦਾ ਇੱਥੇ ਧਿਆਨ ਜਿਹੜਾ ਆ ਉਹ ਬਿਲਕੁਲ ਵੀ ਨਹੀਂ ਰਿਹਾ। ਜੇਜੋਂ ਨੂੰ ਸਵਾਰਨ ਦੇ ਵਾਸਤੇ, ਜੇਜੋਂ ਦੀ ਨਿੱਘਰਦੀ ਹੋਈ ਹਾਲਤ ਨੂੰ ਸੁਧਾਰਨ ਦੇ ਵਾਸਤੇ ਕੋਈ ਵੀ ਉਪਰਾਲਾ ਇਸ ਰੇਲਵੇ ਸਟੇਸ਼ਨ ਨੂੰ ਦੇਖ ਕੇ ਲੱਗਦਾ ਨਹੀਂ ਕਿ ਸਰਕਾਰ ਨੇ ਸੁਹਿਰਦ ਤਰੀਕੇ ਦੇ ਨਾਲ ਕੀਤਾ ਹੋਵੇ। ਇਸ ਨੂੰ ਕਿਸੇ ਸਮੇਂ ਦੇ ਵਿੱਚ ਪੰਜਾਬ ਦੀ ਇਕਨੋਮਿਕ ਕੈਪੀਟਲ ਵੀ ਕਿਹਾ ਗਿਆ ਸੀ ਤੇ ਇਸ ਵੇਲੇ ਇਹ ਜੇਜੋਂ ਜਿਹੜਾ ਉਹ ਤਰਸ ਰਿਹਾ ਹੈ ਕਿ ਕੋਈ ਇੱਥੇ ਚੰਗਾ ਕੰਮਕਾਰ ਹੋਵੇ ਤੇ ਅਸੀਂ ਵੀ ਕੋਈ ਚੱਜ ਦੀ ਰੋਟੀ ਖਾ ਲਈਏ। ਜੇਜੋਂ ਦੁਆਬਾ ਨੇ ਕਈ ਸਿਆਸਤਦਾਨਾਂ ਦੀਆਂ ਜ਼ਿੰਦਗੀਆਂ ਬਣਾ ਦਿੱਤੀਆਂ ਨੇ। ਇਸ ਜੇਜੋਂ ਦੁਆਬਾ ਦੇ ਵਿੱਚੋਂ ਮੁੱਖ ਮੰਤਰੀ ਵੀ ਨਿਕਲੇ ਨੇ, ਇਸ ਜੇਜੋਂ ਦੁਆਬਾ ਨੇ ਰਾਸ਼ਟਰਪਤੀ ਵੀ ਦਿੱਤਾ ਹੈ, ਪਰ ਉਹਨਾਂ ਨੇ ਇਸ ਜੇਜੋਂ ਦੁਆਬਾ ਨੂੰ ਕੀ ਦਿੱਤਾ? ਬਦਹਾਲੀ, ਮੰਦਹਾਲੀ, ਵਪਾਰਕ ਤੌਰ ਤੇ ਸੰਪੂਰਨ ਤੌਰ ਤੇ ਵਿਨਾਸ਼, ਖਤਮ। ਵਪਾਰ ਸਿਰਫ ਰੋਜ਼ੀ ਰੋਟੀ ਤੱਕ ਹੀ ਹੈ ਕਿ ਇੱਕ ਹੱਥ ਕਮਾਉਂਦਾ ਹੈ, ਦੂਜਾ ਹੱਥ ਖਾ ਲੈਂਦਾ ਹੈ। ਤੇ ਜੇਕਰ ਕਿਹਾ ਜਾਵੇ ਕਿ ਇਸ ਦੇ ਨਾਲ ਜ਼ਿੰਦਗੀ ਅੱਛੀ ਨਿਕਲੇਗੀ ਤਾਂ ਸ਼ਾਇਦ ਇਹ ਵੱਡਾ ਭੁਲੇਖਾ ਹੋਏਗਾ। ਇਹ ਉਜੜੇ ਹੋਏ ਟਰੈਕ ਆਪਣੀ ਬਦਹਾਲੀ ਦੀ ਕਹਾਣੀ ਦੱਸ ਰਹੇ ਨੇ। ਅੰਗਰੇਜ਼ਾਂ ਨੇ ਤਾਂ ਇਸ ਨੂੰ ਆਬਾਦ ਕਰਨ ਦੀ ਕੋਈ ਕਸਰ ਨਹੀਂ ਛੱਡੀ, ਪਰ ਸਾਡੇ ਵਾਲਿਆਂ ਨੇ ਇਸ ਨੂੰ ਆਬਾਦ ਕਰਨ ਦੀ ਸ਼ਾਇਦ ਕੋਈ ਵੀ ਕੋਸ਼ਿਸ਼ ਨਹੀਂ ਕੀਤੀ। ਜੇਕਰ ਅਸੀਂ ਬਣੀ ਬਣਾਈ ਚੀਜ਼ ਨੂੰ ਸਾਂਭ ਨਹੀਂ ਸਕਦੇ ਤਾਂ ਫਿਰ ਇਸ ਤੋਂ ਸਾਡੀ ਕਾਬਲੀਅਤ ਦਾ ਅੰਦਾਜ਼ਾ ਲੱਗਦਾ ਹੈ ਕਿ ਅਸੀਂ ਕਿੰਨੇ ਕੁ ਕਾਬਲ ਹਾਂ ਤੇ ਦੇਸ਼ ਪ੍ਰਤੀ ਕਿੰਨੇ ਕੁ ਸੁਹਿਰਦ ਹਾਂ।
ਇਹ ਹੈ ਇਸ ਉੱਜੜੇ ਹੋਏ ਰੇਲਵੇ ਸਟੇਸ਼ਨ ਦੀ ਦਾਸਤਾਂ। ਇਸ ਰੇਲਵੇ ਸਟੇਸ਼ਨ ਤੇ ਕੁਝ ਲੋਕ ਝੁੱਗੀਆਂ ਬਣਾ ਕੇ ਰਹਿ ਰਹੇ ਨੇ ਤੇ ਇਹ ਜਿੱਥੇ ਕਦੇ ਆਣ ਕੇ ਯਾਤਰੀ ਬੈਠਿਆ ਕਰਦੇ ਸੀ, ਉੱਥੇ ਅਗਲਿਆਂ ਨੇ ਆਪਣਾ ਬਾਲਣ, ਆਪਣੀਆਂ ਜੁੱਲੀਆਂ ਸੁੱਟੀਆਂ ਹੋਈਆਂ ਨੇ ਤੇ ਰਾਤ ਭਰ ਇੱਥੇ ਆਰਾਮ ਕਰਦੇ ਨੇ। ਇਹ ਰੇਲਵੇ ਸਟੇਸ਼ਨ ਵਪਾਰਕ ਕੇਂਦਰ ਨਾ ਰਹਿ ਕੇ ਹੁਣ ਲੋਕਾਂ ਦੀ ਆਰਾਮਗਾਹ ਬਣ ਗਿਆ ਹੈ।
ਮੈਂ ਨਹੀਂ ਕੱਲਾ, ਮੇਰੇ ਨਾਲ ਹੈ ਖੁਦਾ, ਜੋ ਕਰਦੇ ਜੋ ਕਰਦੇ ਨੇ ਬੰਦਗੀ, ਉਹਨਾਂ ਦੀ ਸੁਣੇ। Very good. ਮੈਂ ਨਹੀਂ ਕੱਲਾ, ਮੇਰੇ ਨਾਲ।
ਇਹ ਉਹਨਾਂ ਮਹਾਵੀਰ ਚੱਕਰ ਵਿਜੇਤਾ ਦੇ ਨਾਮ ਦੇ ਉੱਪਰ ਇਹਨਾਂ ਦਾ ਨਾਮ ਤੇ ਰੱਖ ਦਿੱਤਾ ਜਾਂਦਾ ਹੈ, ਪਰ ਰੱਖ ਰਖਾਵ ਸਰਕਾਰ ਨੇ ਕਰਨਾ ਹੁੰਦਾ ਹੈ ਤੇ ਸਰਕਾਰ ਉਸ ਨੂੰ ਭੁੱਲ ਜਾਂਦੀ ਹੈ, ਵਿਸਾਰ ਦਿੰਦੀ ਹੈ। ਜਿਵੇਂ ਇਹ ਸਾਡੇ ਦੇਸ਼ ਦੇ ਮਹਾਨ ਯੋਧਿਆਂ ਨੂੰ ਭੁੱਲ ਗਏ ਨੇ, ਉਸੇ ਤਰ੍ਹਾਂ ਹੀ ਉਹਨਾਂ ਦੇ ਨਾਮ ਤੇ ਬਣੀਆਂ ਹੋਈਆਂ ਇਹਨਾਂ ਥਾਵਾਂ ਨੂੰ ਵੀ ਭੁੱਲ ਗਏ ਨੇ। ਇਹ ਰੇਲਵੇ ਸਟੇਸ਼ਨ ਕਿਸੇ ਸਮੇਂ ਲੋਕਾਂ ਦੀ ਰੋਜ਼ੀ ਰੋਟੀ ਦੇ ਲਈ ਇੱਕ ਅਹਿਮ ਰੋਲ ਅਦਾ ਕਰਿਆ ਕਰਦਾ ਸੀ, ਪਰ ਅੱਜ ਇਸ ਦਾ ਰੋਲ ਕੀ ਹੈ? ਅੱਜ ਜੇਜੋਂ ਤੋਂ ਲੰਘਣ ਵਾਲੇ ਲੋਕ ਜਿਹੜੇ ਦੂਸਰੇ ਇਲਾਕਿਆਂ ਤੋਂ ਆਉਂਦੇ ਹੋਣਗੇ, ਉਹਨਾਂ ਨੂੰ ਪਤਾ ਵੀ ਨਹੀਂ ਹੋਣਾ ਕਿ ਇਹ ਉਹ ਰੇਲਵੇ ਸਟੇਸ਼ਨ ਹੈ ਕਿ ਜਿੱਥੇ ਕਦੇ ਖਚਾ ਖਚ ਰੌਣਕਾਂ ਹੁੰਦੀਆਂ ਸੀ ਔਰ ਲੋਕਾਂ ਦਾ ਮੋਢੇ ਨਾਲ ਮੋਢਾ ਵੱਜਦਾ ਹੁੰਦਾ ਸੀ, ਜਿੱਥੇ ਅੱਜ ਤੁਸੀਂ ਇਸ ਦੀ ਬੇਰੌਣਕੀ ਦੇਖ ਸਕਦੇ ਹੋ, ਸਰਕਾਰਾਂ ਦੀ ਬੇਰੁਖੀ ਦੇਖ ਸਕਦੇ ਹੋ, ਲਾਪਰਵਾਹੀਆਂ ਦੇਖ ਸਕਦੇ ਹੋ ਕਿ ਲੋਕਾਂ ਨੇ ਆਪਣਾ ਬਾਲਣ ਸੁੱਟਿਆ ਹੋਇਆ ਹੈ, ਆਪਣੀਆਂ ਜੁੱਲੀਆਂ ਵਿਛਾਈਆਂ ਹੋਈਆਂ ਨੇ ਔਰ ਸਰਕਾਰ ਨੇ ਅੱਖਾਂ ਮੀਟੀਆਂ ਹੋਈਆਂ ਹੈ। ਦੇਖਿਆ ਤੁਸੀਂ ਜੇਜੋਂ ਦੁਆਬਾ ਦੇ ਉਸ ਰੇਲਵੇ ਸਟੇਸ਼ਨ ਦੀ ਦਰਦ ਭਰੀ ਕਹਾਣੀ ਕਿ ਜਿਸ ਨੇ ਕਦੀ ਰੌਣਕਾਂ ਮਾਣੀਆਂ ਤੇ ਅੱਜ ਰੱਜ ਕੇ ਬਰਬਾਦੀ ਵੀ ਹੰਢਾ ਰਿਹਾ। ਇਹ ਕਿਉਂ ਹੋਇਆ? ਕੀ ਇਸ ਨੂੰ ਰੋਕਿਆ ਜਾ ਸਕਦਾ ਸੀ? ਕੀ ਇਸ ਦਾ ਇਸ ਤਰ੍ਹਾਂ ਹੱਲ ਹੋਣਾ ਚਾਹੀਦਾ ਸੀ? ਕੀ ਇਹ ਜੋ ਕਿਸੇ ਸਮੇਂ ਖੁਸ਼ਕ ਬੰਦਰਗਾਹ ਦੇ ਨਾਮ ਦੇ ਨਾਲ ਤਾਸ਼ਕੰਦ ਤੱਕ ਮਸ਼ਹੂਰ ਸੀ, ਕੀ ਇਸ ਦੇ ਇਹ ਹਾਲਾਤ ਬਣਨੇ ਚਾਹੀਦੇ ਸੀ?
ਕੀ ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ? ਸਵਾਲ ਤੇ ਬਹੁਤ ਸਾਰੇ ਨੇ, ਪਰ ਇਹਨਾਂ ਦੇ ਜਵਾਬ ਹੁਣ ਕੌਣ ਦਵੇ? ਕਿਉਂਕਿ ਗੂੰਗੀਆਂ ਬੋਲੀਆਂ ਸਰਕਾਰਾਂ ਜਿਹੜੀਆਂ ਆਪਣੀਆਂ ਕਰੋੜਾਂ ਦੀ ਪ੍ਰਾਪਰਟੀ ਛੱਡ ਕੇ, ਅੱਖਾਂ ਮੀਟ ਕੇ ਚੰਦ ਵੋਟਾਂ ਦੀ ਖਾਤਰ ਕਈ ਹੋਰ ਕੰਮ ਕਰਨ ਲੱਗ ਪੈਂਦੀਆਂ ਨੇ। ਕੰਮ ਤੇ ਇਹ ਵੀ ਕਰਨੇ ਚਾਹੀਦੇ ਸੀ ਕਿ ਲੋਕਾਂ ਦੀ ਸੁੱਖ ਸਹੂਲਤ ਵਾਸਤੇ ਜੇਕਰ ਇੱਥੇ ਗੱਡੀ ਚੱਲਦੀ ਰਹਿੰਦੀ, ਇਹ ਰੇਲਵੇ ਸਟੇਸ਼ਨ ਚੱਲਦਾ ਰਹਿੰਦਾ, ਰੌਣਕਾਂ ਲੱਗੀਆਂ ਰਹਿੰਦੀਆਂ, ਇੱਥੇ ਲੋਕ ਝੁੱਗੀਆਂ ਝੌਂਪੜੀਆਂ ਪਾ ਕੇ ਇਸ ਰੇਲਵੇ ਸਟੇਸ਼ਨ ਨੂੰ ਆਪਣੀ ਆਰਾਮਗਾਹ ਵਜੋਂ ਨਾ ਵਰਤਦੇ। ਪਰ ਅਫਸੋਸ ਇਸ ਤਰ੍ਹਾਂ ਨਹੀਂ ਹੋਇਆ। ਜੋ ਹੋਇਆ ਅਸੀਂ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ। ਦੇਖਦੇ ਰਹੋ Live Punjabi TV.